ਜ਼ਬਾਨ ਜਪ ਰਹੀ ਹੈ ਵਾਹਿਗੁਰੂ ਵਾਹਿਗੁਰੂ, ਕੰਨ ਸੁਣ ਰਹੇ ਨੇ। ਇਹ ਤੇ ਇੱਕ ਪਹਿਲੀ ਸਟੇਜ ਹੈ। ਇਹਦੇ ਨਾਲ ਇਹਨਾਂ ਦੁਆਰਾਂ ਨੂੰ ਬੰਦ ਕਰਨਾ ਹੈ। ਥੋੜਾ ਜਿਹਾ ਧਿਆਨ ਨੂੰ ਇਹਨਾਂ ਦਰਵਾਜ਼ਿਆਂ ਤੱਕ ਲੈ ਆਣਾ ਹੈ। ਇਤਨਾ ਲਿਆਉਣ ਦੇ ਵਿੱਚ ਕੋਈ ਸਫਲ ਹੋ ਜਾਏ, ਅੱਗੇ ਪ੍ਰਮਾਤਮਾ ਆਪ ਖੇਡ ਬਣਾਉਂਦਾ ਹੈ, ਆਪ ਖੇਡ ਬਣਾਉਂਦਾ ਹੈ। ਉਹ ਮਨੁੱਖ ਦੇ ਵੱਸ ਦੀ ਖੇਡ ਨਹੀਂ ਹੈ, ਨਹੀਂ ਹੈ। ਇਸ ਵਾਸਤੇ ਨਾਮਦਾਨ ਕਿਸੇ ਕੋਲ ਮੰਗਣ ਨਾ ਜਾਇਆ ਕਰੋ। ਤੇ ਭੁੱਲ ਕੇ ਵੀ ਉਹੀ ਆਖਦੇ ਨੇ ਜਿਨ੍ਹਾਂ ਨੂੰ ਕੱਖ ਦਾ ਪਤਾ ਹੀ ਨਹੀਂ। ਇਹ ਤੇ ਜਪਣਾ ਪਏਗਾ ਆਪਣਾ ਧਿਆਨ। ਜਦ ਇੰਦਰੀਆਂ ਦੇ ਕੋਲ ਆਏਗਾ, ਇੰਦਰੀਆਂ ਦੇ ਰਾਹੀਂ ਧਿਆਨ ਬਾਹਰ ਪਤਾ ਨਹੀਂ ਕਿੱਥੇ ਕਿੱਥੇ ਭਟਕਦਾ ਹੈ। ਪਹਿਲੇ ਇਹਨਾਂ ਦਰਵਾਜ਼ਿਆਂ ਦੇ ਕੋਲ ਆ ਜਾਏ, ਫਿਰ ਉਸ ਪ੍ਰਭੂ ਨੇ ਆਪ ਅੰਦਰ ਪਹੁੰਚਾਉਣਾ। ਫਿਰ ਖੇਡ ਜੋ ਹੈ ਉਸਨੇ ਜੋ ਹੈ ਬਣਾਣੀ, ਉਹ ਖੇਡ ਅੰਦਰ ਚੱਲਦੀ ਪਈ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ, ਉਹ ਤੇ ਪ੍ਰਾਣਾਂ 'ਚ ਰਮਿਆ ਹੋਇਆ ਹੈ। ਅਨਹਦ ਬਾਣੀ ਨਾਦ ਵਜਾਇਆ, ਉਹ ਤੇ ਵਜ ਰਿਹਾ ਹੈ। ਠਾਕਰ ਹਮਰਾ ਸਦ ਬੋਲੰਤਾ, ਜਿਹੜਾ ਸਦਾ ਵੇਖਦਾ ਪਿਆ, ਸਦਾ ਬੋਲਦਾ ਪਿਆ, ਉਹਨੂੰ ਮਨੁੱਖ ਵੇਖਣ ਵਾਲਾ ਬਣ ਜਾਂਦਾ ਹੈ ਇਹਨਾਂ ਅੱਖਾਂ ਬਿਨਾਂ। ਉਸ ਨੂੰ ਮਨੁੱਖ ਸੁਣਨ ਵਾਲਾ ਬਣ ਜਾਂਦਾ ਹੈ ਇਸ ਕੰਨਾਂ ਤੋਂ ਬਿਨਾਂ। ਉਹਦਾ ਮਹਾਰਸ ਉਹ ਮਾਣਨ ਲੱਗ ਪੈਂਦਾ ਇਸ ਜ਼ਬਾਨ ਤੋਂ ਬਿਨਾਂ। ਉਹਦਾ ਦਾਮਨ ਪਕੜ ਲੈਂਦਾ ਹੈ ਇਹਨਾਂ ਹੱਥਾਂ ਤੋਂ ਬਿਨਾਂ। ਉਹਨੂੰ ਸਪਰਸ਼ ਕਰ ਲੈਂਦਾ ਹੈ, ਉਸ ਮਹਾ ਸੁਗੰਧ ਨੂੰ ਸੂੰਘ ਲੈਂਦਾ ਹੈ ਇਸ ਨਾਸਕਾ ਤੋਂ ਬਿਨਾਂ। ਤੇ ਜਦ ਕੋਈ ਉਹਨੂੰ ਕਹਿੰਦਾ ਅਕਥ ਕਰੋ, ਕਥਨ ਕਰੋ, ਕਹਿ ਦਿੰਦਾ ਅਗਮ ਅਗੋਚਰ, ਇਹਨਾਂ ਇੰਦਰੀਆਂ ਦੀ ਪਹੁੰਚ ਤੋਂ ਪਰੇ। ਅਕਥ। ਉਹ ਕੇਵਲ ਮਨ ਸੁਣ ਸਕਦਾ ਹੈ, ਮਨ ਰਸ ਮਾਣ ਸਕਦਾ ਹੈ, ਮਨ ਉਸ ਸੁਗੰਧ ਨੂੰ ਸੂੰਘ ਸਕਦਾ ਹੈ, ਮਨ ਉਸ ਪਰਮ ਸ਼ਕਤੀ ਦਾ ਪਰਮ ਸਰੂਪ ਅਤਿਅੰਤ ਸੁਹੱਪਣ ਵੇਖ ਸਕਦਾ ਹੈ। ਔਰ ਜਿਸ ਦਿਨ ਵੇਖੇਗਾ ਇੱਕ ਛਿਨ ਮਾਤਰ, ਫਿਰ ਬਾਹਰ ਦੀ ਸਾਰੀ ਭਟਕਣਾ ਮਿਟ ਜਾਏਗੀ। ਬਾਹਰ ਢੂੰਡਨ ਤੇ ਛੂਟ ਪਰੇ, ਗੁਰ ਘਰ ਹੀ ਮਾਹਿ ਦਿਖਾਇਆ। ਕਤ ਜਾਈਏ ਰੇ, ਸਵਾਮੀ ਰਾਮਾਨੰਦ, ਕਤ ਜਾਈਏ ਰੇ, ਘਰ ਲਾਗੋ ਰੰਗ, ਮੇਰਾ ਚਿਤ ਨਾ ਚਲਤ, ਮਨ ਭਇਓ ਪੰਗ। ਮਨ ਹੁਣ ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ। ਮਨ ਟਿਕ ਗਿਆ, ਭਟਕਣਾ ਮਿਟ ਗਈ। ਕਿਉਂ? ਇਹਦੇ ਪੈਰ ਟੁੱਟ ਗਏ ਨੇ। ਵਾਸ਼ਨਾ ਕਰਕੇ ਬਾਹਰ ਦੌੜਦਾ ਸੀ, ਕਾਮਨਾ ਕਰਕੇ ਬਾਹਰ ਦੌੜਦਾ ਸੀ, ਇਹਦੇ ਪੈਰ ਹੀ ਤੋੜ ਦਿੱਤੇ, ਟੁੱਟ ਗਏ। ਕਾਮਨਾ ਇਸ ਨੂੰ ਬਾਹਰ ਭਜਾਈ ਫਿਰਦੀ ਸੀ, ਤਰ੍ਹਾਂ ਤਰ੍ਹਾਂ ਦੀ ਵਾਸ਼ਨਾ ਇਸ ਨੂੰ ਬਾਹਰ ਭਜਾਈ ਫਿਰਦੀ ਸੀ, ਪੈਰ ਹੀ ਟੁੱਟ ਗਏ, ਹੁਣ ਭੱਜੇ ਕਿੱਥੇ? ਪੈਰ ਹੀ ਟੁੱਟ ਗਏ।
ਉਸ ਅਵਸਥਾ ਦਾ ਜ਼ਿਕਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਕਰ ਰਹੇ ਨੇ। ਸਮਾਂ ਹੋ ਗਿਆ, ਹੇ ਮਨ, ਉਸ ਨੂੰ ਸੁਣ ਜਿਹਦਾ ਕਥਨ ਇਹ ਜ਼ਬਾਨ ਨਹੀਂ ਕਰ ਸਕਦੀ। ਫਿਰ ਕੌਣ ਕਥਨ ਕਰੇਗਾ? ਠਾਕਰ ਹਮਰਾ ਸਦ ਬੋਲੰਤਾ, ਉਹ ਆਪ ਹੀ ਬੋਲਦਾ ਪਿਆ, ਉਹਨੂੰ ਸੁਣ। ਉਹਦੀ ਧੁਨ ਅਨਾਹਦ ਨਾਦ ਹੈ। ਜਿਸ ਦਿਨ ਸੁਣੇਗਾ, ਫਿਰ ਹੋਰ ਕੋਈ ਸੁਣਨਾ ਚੰਗਾ ਹੀ ਨਹੀਂ ਲੱਗੇਗਾ। ਠਾਕਰ ਹਮਰਾ ਸਦ ਬੋਲੰਤਾ, ਸਦਾ ਬੋਲਦਾ ਪਿਆ, ਸਦਾ ਬੋਲਦਾ ਪਿਆ। ਜੋ ਸਦਾ ਬੋਲਦਾ ਪਿਆ, ਜਿਹੜਾ ਇੱਕ ਦਫਾ ਉਹਨੂੰ ਸੁਣ ਲੈਂਦਾ ਹੈ, ਬਾਕੀ ਸਭ ਕੁਝ ਫਿੱਕਾ ਹੋ ਜਾਂਦਾ ਹੈ। ਮਹਾਰਸ ਆ ਗਿਆ, ਸਭ ਕੁਝ ਇੱਕ ਪਾਸੇ ਹੋ ਜਾਂਦਾ ਹੈ। ਐਸਾ ਮਨੁੱਖ ਹਰ ਵਕਤ ਸਤਸੰਗ ਦੇ ਚ ਹੈ, ਐਸਾ ਮਨੁੱਖ ਹਰ ਵਕਤ ਪ੍ਰਭੂ ਨਾਲ ਜੁੜਿਆ ਹੋਇਆ ਹੈ। ਐਸਾ ਮਨੁੱਖ ਕਦੀ ਵਿਛੜਦਾ ਹੀ ਨਹੀਂ। ਮਿਲਿਆ ਹੋਇ ਨਾ ਵਿਛੜੇ, ਇੱਕ ਦਫਾ ਮਿਲ ਪਿਆ, ਫਿਰ ਵਿਛੋੜਾ ਨਹੀਂ ਹੈ। ਸੰਸਾਰ ਦੇ ਜੋ ਕੁਝ ਮਿਲਦਾ ਹੈ, ਵਿਛੜਦਾ ਹੈ। ਅਗਰ ਨਿਰੰਕਾਰ ਵੀ ਮਿਲ ਕੇ ਵਿਛੜੇ, ਫਿਰ ਤੇ ਉਹ ਵੀ ਸੰਸਾਰ ਦਾ ਹੀ ਹਿੱਸਾ ਹੋਇਆ, ਹੋਰ ਕੀ ਹੈ? ਜਗਤ ਦੇ ਵਿੱਚ ਪਰਿਵਾਰ ਮਿਲਦਾ ਹੈ, ਵਿਛੜਦਾ ਹੈ, ਕਾਰੋਬਾਰ ਮਿਲਦਾ ਹੈ, ਵਿਛੜਦਾ ਹੈ। ਇੱਕ ਦਿਨ ਨਹੀਂ ਰਵਾਂਗੇ ਅਸੀਂ, ਕਾਰੋਬਾਰ ਚੱਲਦਾ ਪਿਆ ਕਿਸੇ ਹੋਰ ਦੇ ਹੱਥਾਂ 'ਚ ਹੋਵੇਗਾ। ਜੋ ਕੁਝ ਵੀ ਮਿਲਦਾ ਹੈ, ਉਹ ਸਾਥੋਂ ਵਿਛੜਦਾ ਹੈ ਜਾਂ ਅਸੀਂ ਉਸ ਤੋਂ ਵਿਛੜਦੇ ਹਾਂ। ਜਿਸ ਦਿਨ ਪਰਮਾਤਮਾ ਨਾਲ ਮਨੁੱਖ ਜੁੜਦਾ ਹੈ, ਨਾ ਪਰਮਾਤਮਾ ਵਿਛੜਦਾ ਹੈ, ਨਾ ਅਸੀਂ ਉਸ ਤੋਂ ਵਿਛੜਦੇ ਹਾਂ। ਉਹ।